ਕਰ ਜਿਹੜਾ ਤੁਸੀਂ ਹੈਰੋਂ ਨ ਫੜੀ ਆ ਉਸ ਸੰਬੰਧ ਵਿੱਚ ਕੀ ਜਣਾ ਦੇਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी मोहिਮ ਵਿਦ ਡਰੱਗ ਅਗੇਂਸਟ ਬਿਲਕੁਲ ਨਾਟ ਆਲਵੇਸ ਪੋਜੀਟਿਵ ਓਪੋਜ਼ਿਸ਼ਨ ਵਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਿੰ ਕੁਟਿਆਲ ਐਸਐਸਪੀ ਇਸ਼ਰਾਰਮੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜਿਵੇਂ ਅੰਦੇਸ ਤੇ थाना कुमान ਦੀ ਪੁਲਿਸ थाना ਦੇ ਐਸਐਚਓ ਨਮਨਯੁਕਤ ਕੁਰਾ ਸਿੰਘ ਨੇ ਇੱਕ ਵਿਕਤੀ ਨੂੰ ਆਈਡੈਂਟੀਟੀ ਕਾਰਡ ਕਿ ਜੋ ਕਮੋਸ਼ੋ ਪੈਟੀ ਦੀ 255 ਗ੍ਰਾਮ ਹੈ ਮੁਸਬੀਤ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇੱਕ ਯਬ ਨਰੀਕਾ ਬਰਾਮਦ ਵੀ ਹੈ ਮਸ਼ਹਗ੍ਰਾਮ ਕੀ ਹੈ ਦੇ ਇਸ ਨਾਲ ਅਸੀਂ ਖਲੋ ਬੈਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ਹਗ ਦੇ ਖਿਲਾਫ ਇਹ ਨਗਰਤਾ ਜਲਦੀ ਰਹੇਗੀ ਇਸੇ ਤਰ੍ਹਾਂ ਦੀ ਰਹੇਗੀ ਕਿ ਸਭ ਨੂੰ ਇਹੀ ਮੇਰੀ ਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਮਾਰਕਿੰਗ ਆ ਉਹ ਨਸ਼ਾ ਦੇ ਕਾਰੋਬਾਰ ਨੂੰ ਪੰਚ ਕਰ ਦੇਵੇ ਤਨ ਅਸੀਂ ਸੁਣ ਉਹਨੂੰ ਜਿਹੜਾ ਇਹਦੇ ਕਾਬੂ ਆ ਲਾਸੀਟੀ ਗੈਂਸਟਰ ਨੈਸ਼ਨਲ ਯੂਨੀਵਰਸਿਟੀ ਤੋਂ ਕਰਾਂਗੇ ਜਿਹੜੀ ਜਿਹੜੀ ਇਹ ਦੀ ਪੂਰਾ ਚੱਕਰ ਚੱਕਰਾਂਗੇ ਜਿਹੜੀ ਨੇ ਨਸ਼ੇ ਦੀ ਨਸ਼ਾ ਵੇਚ ਕੇ ਕੌਪੀ ਬਣਾਈ ਹੈ ਅਸੀਂ ਉਹਨੂੰ ਅਗਲੀ ਫੋਟੋ ਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਹਰੀ ਪੱਟੀਵਾ ਰੋਡ ਪੱਟੀਵਾ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਬੰਦਾ ਹੋਇਆ ਸਰ ਇਹਦਾ ਨਾਮ ਕੀ ਹੈ ਜੀ ਕਿਤਾ ਪੈਂਡਿੰਗ ਹੈ ਅਨਮੋਲ ਸਿੰਘ ਪੁੱਤ ਉਸ ਕੁਮਿੰਦਰ ਸਿੰਘ ਹੈ ਪਿੰਡ ਚਿਮਾ ਖੁਬੀ ਦਾ ਜਿਹਦੇ ਇੰਦਰ ਪਤਲ ਸਟ੍ਰੀਟ ਹੈ 82 ਨੰਬਰ ਹੈ ਫਰਦਾ ਬਿੱਟੀ ਗੜ ਤੈਨਸ਼ੀ ਟਾਪ ਤੈਨਸ਼ੀ ਟੋਪੀ ਅੰਡਰ ਸੈਕਸ਼ਨ ਪੈਂਸਟ ਇਹ ਸਰਕਾਰ ਦਾ ਕਰਤਾ ਕੀ ਜਿਗਾ ਅਨਫੋਰਚਨਟਲੀ ਇਹ ਇੰਡੀਅਨ ਆਰਮੀ ਦਾ ਹਾਂ ਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਪਿਸ਼ੋਕੜ ਹੋ ਜਾ ਕੋਈ ਕ੍ਰਿਮੀਨਲ ਬੋਰਡਿਸ ਤਾਂ ਨਹੀਂ ਆਇਆ ਬਟ ਇਹ ਇੱਛਾ ਜਾਪਦਾ ਜਿਹੜੇ ਜਦ ਵੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਾਂ ਨਹੀਂ ਜਾ ਗਿਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋ ਸਰ ਹਾਂ 431 3100 3390 ਰੁਪਏ ਦੇ ਡਰਗ ਮੰਦੀ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਚੰਨ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਜ ਵਿੱਚ ਕੀਤਾ ਮਾਨ ਲਿਆ ਇਹਦਾ ਪਰਫਰਮੈਂਸ ਰਿਪੋਰਟ ਆ ਜੀ ਉਸ ਦਿਨ ਤੁਹਾਨੂੰ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਪੋਰਡ ਫੋਲਡਿੰਗ ਹੈ ਜਿਹੜੀ ਆ ਤੁਸੀਂ ਨੋਟ ਨਿਮਾਲ ਰਹੇ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਤੀ ਹੋਈ ਹੈ ਇੱਕ ਆਕਾਰ ਦੀ ਕੰਪਿਊਟਰ ਕੰਡਾ ਦੇ ਨਾਲ ਲਿਆ ਸਰ ਇਹਨਾਂ ਨਾਲ ਤਾਂ ਕੋਈ ਨਹੀਂ ਕਰਦੇ ਇਹ ਬਾਸ ਨੇ ਇਹ ਜੋ ਮੈਡਲ ਕਰਾਉਣੇ ਦਾ ਸਪਸ਼ਟ ਹੋਏਗਾ ਜਿਵੇਂ ਇਸਾਂ ਜਿਸ ਨੂੰ ਨੇ ਸਾਕਰਨ ਕਰਦਾ ਉਸ ਤੋਂ ਫੈੜੀ ਦਾ ਤਰ ਤੋ ਇਸ ਪਬਲਿਕ ਨੂੰ ਕੀ ਫੀਲ ਕਰਦੇ ਹੋ ਉਹਨੂੰ ਮੇਰੀ ਸਾਡੀ ਬਿਲਕੁਲ ਹੀ ਪੀਰ ਹੈ ਜਿਹੜਾ ਨਸ਼ਾ ਕੋਈ ਇਸ ਜੱਦਨ ਤੋ ਫਸ ਗਿਆ ਹੈ ਕੋਈ ਪੀਣ ਵਾਲਾ ਹੈਗਾ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਰਿਕਵਰੀ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋਵੇ ਜਾਂ ਹੱਦ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਮਖਤਾਰਾ ਜਾ ਕੇ ਆਪਣੀ ਜ਼ਿੰਦਗੀ ਬਿਨ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਹੈ ਉਹਦੇ ਸਾਡੇ ਪੂਰੀਆਂ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮਕਾਮ ਤੱਕ ਚਾਵਾਂਗੇ